ਬੀਤੇ ਦਿਨੀ ਰੂਪਨਗਰ ਤੋਂ ਸਰਕਾਰੀ ਕਾਲਜ ਦੀ ਇੱਕ ਵਿਦਿਆਰਥਣ ਜੋ ਕਿ ਗੁੰਮਸ਼ੁਦਾ ਚੱਲ ਰਹੀ ਸੀ, ਤੁਹਾਨੂੰ ਦੱਸ ਦਈਏ ਕਿ ਅੱਜ Sirhind ਨਹਿਰ ਦੇ ਵਿੱਚ ਇੱਕ ਗੱਡੀ ਮਿਲੀ। ਜਦ ਉਸ ਗੱਡੀ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਗੱਡੀ ਦੇ ਵਿੱਚ ਉਸ ਕੁੜੀ ਦੀ ਲਾਸ਼ ਬਰਾਮਦ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਰੂਪਨਗਰ ਦੇ ਵਿੱਚ ਰੂਪਨਗਰ ਸਰਕਾਰੀ ਕਾਲਜ ਦੀ ਜੋ ਹੈ ਵਿਦਿਆਰਥਣ ਹੈ, ਉਹ ਲਗਾਤਾਰ ਲਾਪਤਾ ਚੱਲ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਜਸ਼ਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ। ਸ਼੍ਰੀ ਚਮਕੌਰ ਸਾਹਿਬ ਦੀ ਇਹ ਰਹਿਣ ਵਾਲੀ ਦੱਸੀ ਜਾ ਰਹੀ ਹੈ ਅਤੇ ਰੋਪੜ ਸਰਕਾਰੀ ਕਾਲਜ ਦੇ ਵਿੱਚ ਇਹ ਵਿਦਿਆਰਥਣ ਸੀ, ਜਿਸ ਦੀ ਕਿ ਬੀਤੇ ਦਿਨੀ ਗੁੰਮਸ਼ੁਦਾ ਹੋਣ ਦੀ ਖਬਰ ਸਾਹਮਣੇ ਆਈ ਸੀ। ਗੁੰਮਸ਼ੁਦਾ ਹੋਣ ਦੀ ਜੋ ਹੈ ਗੱਲ ਨਿਕਲੀ ਸੀ, ਲੇਕਿਨ ਉੱਥੇ ਹੀ ਅੱਜ ਜਦ ਇਹ ਗੱਡੀ ਬਰਾਮਦ ਹੋਈ ਤਾਂ ਇਸ ਵਿੱਚੋਂ ਇਸ ਦੀ ਲਾਸ਼ ਵੀ ਮਿਲੀ, ਜਿਸ ਨੇ ਕਿ ਕਿਤੇ ਨਾ ਕਿਤੇ ਸਾਰੇ ਦੇ ਸਾਰੇ ਮਾਹੌਲ ਨੂੰ ਹੋਰ ਜ਼ਿਆਦਾ ਹੈਰਤ ਅੰਗੇਜ਼ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Sirhind ਨਹਿਰ ਵਿੱਚੋਂ ਜਦ ਇੱਕ ਗੱਡੀ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਉਸ ਵਿੱਚ ਲੜਕੀ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਜਾਂਦੀ ਹੈ। ਉੱਥੇ ਲੜਕੀ ਦੇ ਪਿਤਾ ਤਰਲੋਚਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਜੋ ਹੈ ਉਹ ਵੀਰਵਾਰ 29 ਤਰੀਕ ਨੂੰ ਕਾਲਜ ਲਈ ਗਈ ਸੀ, ਲੇਕਿਨ ਜਦ ਛੁੱਟੀ ਹੋਈ ਤਾਂ ਉਸ ਨੂੰ ਇੱਕ ਲੜਕਾ ਮਿਲਿਆ ਜੋ ਕਿ ਗੁਰੂਗੜ੍ਹ, ਜੋ ਕਿ ਮਾਛੀਵਾੜਾ ਦੇ ਨਾਲ ਸੰਬੰਧ ਰੱਖਦਾ ਹੈ ਅਤੇ ਉਹ ਜੋ ਲੜਕਾ ਹੈ ਉਹ ਉਹਨਾਂ ਦੀ ਲੜਕੀ ਨੂੰ, ਜਸ਼ਨਪ੍ਰੀਤ ਨੂੰ ਉਸ ਆਪਣੇ ਨਾਲ ਲੈ ਗਿਆ ਅਤੇ ਉਸ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਕਾਫੀ ਗੰਭੀਰ ਇਲਜ਼ਾਮ ਕੁੜੀ ਦੇ ਪਿਤਾ ਤਰਲੋਚਨ ਸਿੰਘ ਵੱਲੋਂ ਜੋ ਹੈ ਮੁੰਡੇ ਤੇ ਲਗਾਏ ਜਾ ਰਹੇ ਨੇ। ਪਰਿਵਾਰ ਨੂੰ ਲੜਕੀ ਜਸ਼ਨਪ੍ਰੀਤ ਕੌਰ ਅਤੇ ਲੜਕੇ ਜਿਸ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਇਹਨਾਂ ਦੀ ਦੋਸਤੀ ਦੀ ਜਾਣਕਾਰੀ ਇੰਸਟਾਗ੍ਰਾਮ ਤੋਂ ਪਤਾ ਲੱਗੀ ਕਿ ਦੋਨੇ ਆਪਸ ਵਿੱਚ ਇੱਕ ਦੂਸਰੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਤੇ ਗੱਲਬਾਤ ਕਰਦੇ ਸਨ, ਜਿਸ ਤੋਂ ਬਾਅਦ ਜੋ ਹੈ ਪਰਿਵਾਰ ਵੱਲੋਂ ਮੁੰਡੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਲੜਕੀ ਦਾ ਜੋ ਹੈ ਕਤਲ ਕੀਤਾ ਗਿਆ ਹੈ, ਇਹ ਕਤਲ ਉਸੇ ਲੜਕੇ ਵੱਲੋਂ ਕੀਤਾ ਗਿਆ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਹੁਣ ਪੁਲਿਸ ਅਧਿਕਾਰੀ ਕੀ ਅਗਲੀ ਕਾਰਵਾਈ ਕਰਦੇ ਨੇ, ਉਹ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਦੀ ਜੋ ਜਾਣਕਾਰੀ ਹੈ ਉਸ ਨੂੰ ਲੈ ਕੇ ਅਧਿਕਾਰੀਆਂ ਵੱਲੋਂ ਕੀ ਕੁਝ ਬਿਆਨ ਜੋ ਨੇ ਦਰਜ ਕਰਵਾਏ ਗਏ ਨੇ, ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਰਹਿਣ ਵਾਲਾ ਕੌਣ ਹੈ, ਕਿਆ ਹੈ?
ਭਾਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ, ਮੈਂ ਮਨਸੂਏ ਦਾ ਰਹਿਣ ਵਾਲਾ ਜੀ। ਤੇ ਉਹ ਜਿਹੜਾ ਮੁੰਡਾ, ਉਹਦਾ ਨਾਮ ਜਸਪ੍ਰੀਤ ਸਿੰਘ ਹੈ, ਉਹਦਾ ਨਿਕਨੇਮ ਉਹਨੂੰ ਪ੍ਰਿੰਸ ਕਹਿ ਦਿੰਦੇ ਆ। ਤੇ ਉਹ ਮੁੰਡਾ ਰਾਜਗੜ੍ਹ ਦਾ ਰਹਿਣ, ਗੁਰੂਗੜ੍ਹ ਦਾ ਰਹਿਣਾ, ਰਾਜਗੜ੍ਹ ਤੇ ਗੁਰੂਗੜ੍ਹ ਦੋਨੇ ਪਿੰਡ ਇਕੱਠੇ ਆ, ਉੱਥੇ ਦਾ ਰਹਿਣ ਵਾਲਾ ਹੈ। ਅਸੀਂ ਉਹਨਾਂ ਦੇ ਪਿੰਡ ਗਏ, ਚਲੋ ਸਾਨੂੰ ਜੋ ਵੀ ਇੰਸਟਾਗ੍ਰਾਮ ਤੇ ਸਾਨੂੰ ਪਤਾ ਲੱਗਿਆ ਵੀ ਇੱਦਾਂ ਇੱਦਾਂ ਵੀ ਗੱਲਬਾਤ ਹੈ। ਇੰਸਟਾਗ੍ਰਾਮ ਤੇ ਪਤਾ ਲੱਗਣ ਤੋਂ ਬਾਅਦ ਅਸੀਂ ਮੁੰਡੇ ਦੇ ਘਰੇ ਗਏ ਸੀ, ਪਤਾ ਕੀਤਾ ਵੀ ਮੁੰਡਾ ਕਿੱਥੇ ਦਾ ਹੈ, ਕਿੱਥੇ ਦਾ ਨਹੀਂ ਹੈਗਾ। ਅਸੀਂ ਘਰੇ ਜਾਣ ਤੋਂ ਬਾਅਦ ਉਹਨਾਂ ਦੇ ਗੱਲ ਕੀਤੀ, ਸਾਨੂੰ ਇੱਦਾਂ ਲੱਗਿਆ ਉਹਨਾਂ ਦਾ ਪਿੰਡ ਨਾ ਰਾਜਗੜ੍ਹ ਦੇ ਨਾਲ ਸੀਗਾ ਘਰ, ਮਤਲਬ ਵੀ ਰਾਜਗੜ੍ਹ ਦੇ ਨਾਲ। ਸਾਨੂੰ ਇੱਦਾਂ ਸੀਗਾ ਵੀ ਰਾਜਗੜ੍ਹ ਦੇ ਹੋਣੇ ਪਿੰਡ ਦੇ ਰਹਿਣ ਵਾਲੇ। ਰਾਜਗੜ੍ਹ ਜਾਣ ਤੋਂ ਬਾਅਦ ਰਾਜਗੜ੍ਹ ਵਾਲੇ ਸਰਪੰਚ ਕੋਲ ਅਸੀਂ ਗਏ, ਸਰਪੰਚ ਨੇ ਸਾਡੇ ਨਾਲ ਗੱਲ ਕੀਤੀ, ਸਰਪੰਚ ਨੂੰ ਸਾਰੀ ਦੱਸਿਆ ਵੀ ਇੱਦਾਂ ਇੱਦਾਂ ਸਾਡੀ ਕੁੜੀ ਕੱਲ੍ਹ ਦੀ ਗਾਇਬ ਹੈ। ਸਰਪੰਚ ਨੇ ਉਹਦੇ ਤਾਏ ਨੂੰ ਬੁਲਾਇਆ, ਉਹਦਾ ਸਰਪੰਚ ਦਾ ਯਾਰ ਮਿੱਤਰ ਸੀਗਾ, ਸਰਪੰਚ ਨੇ ਉਹਦੇ ਤਾਏ ਨੂੰ ਬੁਲਾਇਆ। ਤਾਏ ਨੂੰ ਬੁਲਾਉਣ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਉਹ ਦੋਨੇ ਜਾਣੇ ਨਾ ਮੁੰਡੇ ਨੂੰ ਦੇਖਣ ਗਏ ਘਰੇ। ਪਹਿਲਾਂ ਉਹਦਾ ਤਾਇਆ ਸਾਨੂੰ ਆ ਕੇ ਕਹਿੰਦਾ ਮੁੰਡਾ ਮੈਨੂੰ ਸਵੇਰੇ ਮਿਲਿਆ, ਵੀ ਸਵੇਰੇ ਕਹਿੰਦਾ ਮੈਨੂੰ ਬੁਲਾ ਕੇ ਗਿਆ ਮੁੰਡਾ, ਸਵੇਰੇ ਮਿਲਿਆ। ਚਲੋ ਤਾਇਆ ਘਰੇ ਗਏ ਦੋਨੇ ਜਾਣੇ, ਸਰਪੰਚ ਦੇ ਤਾਇਆ ਸਾਡੇ ਕੋਲ ਵਾਪਸ ਆਏ, ਸਾਨੂੰ ਕਹਿੰਦਾ ਵੀ ਮੁੰਡਾ ਤਾਂ ਕਹਿੰਦਾ ਘਰੇ ਸੁੱਤਾ ਪਿਆ ਹੈ। ਅਸੀਂ ਕਿਹਾ ਚਲੋ ਹੋਣਾ ਸ਼ਾਇਦ ਅਸੀਂ ਵੀ ਗਲਤ ਹੋਣੇ ਆ।
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਇੱਦਾਂ ਕਰੋ, ਮੁੰਡਾ ਇੱਕ ਵਾਰ ਸਾਡੇ ਆਹਮਣੇ ਸਾਹਮਣੇ ਕਰਾ ਦਿਓ, ਅਸੀਂ ਬੈਠ ਕੇ ਗੱਲ ਕਰ ਲਈ ਉਹਦੇ ਨਾਲ ਵੀ ਤੇਰੀ ਜੋ ਵੀ ਮੈਸੇਜ ਤੇ ਗੱਲ ਹੋਈ ਵੀ ਸੀਗੀ, ਲਾਈਕ ਵੀਡੀਓਜ਼ ਵਗੈਰਾ, ਲਾਈਕ ਕਮੈਂਟ ਵਗੈਰਾ, ਵੀ ਸਾਨੂੰ ਦੱਸ। ਉਹਨਾਂ ਨੇ ਮੁੰਡਾ ਸਾਡੇ ਸਾਹਮਣੇ ਨਹੀਂ ਕੀਤਾ। ਅਸੀਂ ਸਰਪੰਚ ਨੂੰ ਕਿਹਾ, ਸਰਪੰਚ ਸਾਹਿਬ ਤੁਸੀਂ ਸਾਡੇ ਨਾਲ ਚਲੋ। ਤੇ ਸਰਪੰਚ ਕਹਿੰਦਾ ਮੈਂ ਉਹਨਾਂ ਦੇ ਪਿੰਡ ਦਾ ਸਰਪੰਚ ਨਹੀਂ ਹੈਗਾ, ਵੀ ਮੈਂ ਹੈਗਾ ਰਾਜਗੜ੍ਹ ਦਾ, ਵੀ ਉਹਨਾਂ ਦਾ ਪਿੰਡ ਘਰ ਪੈਂਦਾ ਗੁਰੂਗੜ੍ਹ ਦੇ ਵਿੱਚ। ਅਸੀਂ ਗੁਰੂਗੜ੍ਹ ਸਰਪੰਚ ਕੋਲ ਗਏ, ਸਰਪੰਚ ਨੇ ਸਾਨੂੰ ਸਾਰੀ ਗੱਲ ਅਸੀਂ ਉਹਨਾਂ ਨੂੰ ਕੀਤੀ। ਸਰਪੰਚ ਨੇ ਗਿਆ ਉਹਨਾਂ ਦੇ ਘਰੇ, ਗੱਲ ਸਾਰੀ ਪਤਾ ਕਰਿਆ। ਸਰਪੰਚ ਸਾਨੂੰ ਆ ਕੇ ਕਹਿੰਦਾ ਵੀ ਉਹਨਾਂ ਦੇ ਘਰ ਮੁੰਡਾ ਹੈ ਨਹੀਂ, ਵੀ ਰਾਤ ਦਾ ਹੀ ਗਾਇਬ ਆ, ਵੀ ਉਹਦੀ ਮੰਮੀ ਰੋਂਦੀ ਪਈ ਆ, ਇੱਦਾਂ ਸਾਨੂੰ ਸਰਪੰਚ ਦੱਸਣ ਲੱਗ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਸਾਰੀ ਗੱਲ ਹੋਣ ਤੋਂ ਬਾਅਦ, ਅਸੀਂ ਸਰਪੰਚ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਸਿਟੀ ਥਾਣੇ ਆ ਗਏ। ਉਰੇ ਸਿਟੀ ਥਾਣੇ ਸਾਰੀ ਰਿਪੋਰਟ ਲਿਖਾਈ। ਚਲੋ SHO ਨੇ ਸਾਨੂੰ ਵਧੀਆ ਗਾਈਡ ਕੀਤਾ, SHO ਸਾਹਿਬ ਨੇ ਸਾਨੂੰ ਦੱਸਿਆ ਵੀ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਹੱਲ। ਫਿਰ SHO ਸਾਹਿਬ ਨੇ ਆਪਣੇ ਨਾਲ ਸਾਡੇ ਨਾਲ ਦੋ ਮੁਲਾਜ਼ਮ ਭੇਜੇ ਆਪਣੇ। ਅਸੀਂ ਗਏ ਉੱਥੇ, ਗੱਲਬਾਤ ਸਾਰੀ ਕੀਤੀ ਉਹਨਾਂ ਨਾਲ। ਸਰਪੰਚ ਨੇ ਗਵਾਹੀ ਭਰੀ। ਸਰਪੰਚ ਕਹਿੰਦਾ ਵੀ ਮੈਂ ਤੁਹਾਨੂੰ ਕੱਲ੍ਹ ਨੂੰ ਉਹਨੂੰ 10 ਵਜੇ ਲੈ ਕੇ ਆ ਜਾਵਾਂਗਾ, ਸਿਟੀ ਥਾਣੇ ਪੇਸ਼ ਕਰ ਦਾਂਗਾ। ਸਿਟੀ ਥਾਣੇ ਪੇਸ਼ ਕਰਨ ਤੋਂ ਬਾਅਦ ਅੱਜ ਟਾਈਮ ਮੇਰੇ ਹਿਸਾਬ ਨਾਲ 11 ਵੱਜ ਗਏ ਹੋਣਗੇ, ਹਜੇ ਤੱਕ ਉਸ ਮੁੰਡੇ, 1 ਵੱਜ ਗਿਆ, ਮੁੰਡੇ ਨੂੰ ਲੈ ਕੇ ਨਹੀਂ ਆਏ ਹੈਗੇ ਹਜੇ ਤੱਕ। 1 ਵੱਜ ਗਿਆ, ਸਰਪੰਚ ਸਾਹਿਬ ਮੁੰਡੇ ਨੂੰ ਲੈ ਕੇ ਨਹੀਂ ਆਏ ਹੈਗੇ। ਤੇ ਮੁੰਡਾ ਜਿਹੜਾ ਹੈਗਾ ਵਾ ਘਰਦਿਆਂ ਦੇ ਕੋਲ ਆ ਇਸ ਟਾਈਮ, ਉਹਨਾਂ ਦੇ ਘਰ ਦੇ ਵੀ ਗਾਇਬ ਨੇ ਸਾਰੇ, ਘਰੇ ਜਿੰਦਾ ਲੱਗਿਆ ਹੋਇਆ। ਅਸੀਂ ਪਤਾ ਕਰਵਾਇਆ ਅੱਗੇ, ਸਾਨੂੰ ਸਰਪੰਚ ਕੋਲ ਤੋਂ ਹੀ ਪਤਾ ਲੱਗਿਆ ਮੁੰਡਾ ਉਹਨਾਂ ਨੇ ਘਰੋਂ ਗਾਇਬ ਕਰਤਿਆ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਹੁਣ ਇਨਸਾਫ ਹੀ ਚਾਹੀਦਾ ਜੀ ਸਾਨੂੰ ਵੀ ਮੁੰਡਾ, ਅਸੀਂ ਉਹਨਾਂ ਟਾਈਮ ਸਰ, ਅਸੀਂ ਮੁੰਡੇ ਦਾ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਉਸ ਟਾਈਮ ਤੱਕ ਕੁੜੀ ਦਾ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ ਵੀ ਜਿੰਨਾ ਚਿਰ ਮੁੰਡਾ ਅਰੈਸਟ ਨਹੀਂ ਹੁੰਦਾ ਹੈਗਾ। ਅਸੀਂ ਇੱਥੇ ਹੀ ਆ, ਇੱਥੇ ਹੀ ਬੈਠੇ ਆ, ਸਿਟੀ ਥਾਣੇ ਹੀ ਰਵਾਂਗੇ ਜਿੰਨਾ ਚਿਰ ਮੁੰਡਾ ਅਰੈਸਟ ਨਹੀਂ ਹੁੰਦਾ।
ਕੋਈ ਉਹਨੂੰ ਲੈ ਗਿਆ ਤੇ ਨਹਿਰ ਦੇ ਵਿੱਚ ਸਿੱਟਤੀ ਮਾਰ ਕੇ।
ਕੌਣ ਲੈ ਕੇ ਗਿਆ ਜੀ?
ਗੁਰੂਗੜ੍ਹ ਦਾ ਮੁੰਡਾ ਸੀਗਾ ਜੀ, ਗੁਰੂਗੜ੍ਹ ਦਾ ਮੁੰਡਾ।
ਕਿਹੜੀ ਜਗ੍ਹਾ ਗਿਰੀ ਹੈ ਜੀ ਨਹਿਰ 'ਚ?
ਪੋਜੇ ਮਾਜਰੇ ਦੇ ਲਾਗ। ਮੈਂ ਤਰਲੋਚਨ ਸਿੰਘ ਸਨ ਆਫ ਜਰਨੈਲ ਸਿੰਘ, ਪਿੰਡ ਮਨਸੂਹਾ ਕਲਾਂ। ਮੇਰੀ ਬੇਟੀ ਵੀਰਵਾਰ ਵਾਲੇ ਦਿਨ 29 ਤਰੀਕ ਨੂੰ ਕਾਲਜ ਨੂੰ ਗਈ, BA 'ਚ ਪੜ੍ਹਦੀ ਮੇਰੀ ਬੇਟੀ, ਕਾਲਜ ਨੂੰ ਗਈ ਤੇ 2 ਵਜੇ ਪਤਾ ਨਹੀਂ 12 ਵਜੇ ਦੇ ਕਰੀਬ ਉਹਨਾਂ ਨੂੰ ਛੁੱਟੀ ਹੋਈ, ਠੀਕ ਹੈ ਜੀ।
ਇਸ ਤਰ੍ਹਾਂ ਹੈ ਕਿ ਸਾਡੇ ਪਾਸ ਚਮਕੌਰ ਸਾਹਿਬ ਨਾਲ ਸੰਬੰਧਿਤ ਪਿੰਡ ਮਨਸੂਆ ਤੋਂ ਫੈਮਿਲੀ ਵੱਲੋਂ ਕੰਪਲੇਂਟ ਦਿੱਤੀ ਗਈ ਸੀ, ਜਿਨ੍ਹਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਜਿਹੜੀ ਲੜਕੀ ਹੈ ਕਾਲਜ ਤੋਂ ਮਿਸ ਹੋਈ ਹੈ। ਸੋ ਇਹਦੀ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਮਾਛੀਵਾੜੇ ਦੇ ਨਾਲ ਇੱਕ ਪਿੰਡ ਜਿਹੜਾ ਗੁਰੂਗੜ੍ਹ, ਉੱਥੋਂ ਦੇ ਲੜਕਾ ਇਹ ਲੜਕੀ ਨੂੰ ਲੈ ਗਿਆ ਸੀ ਤੇ ਦੌਰਾਨੇ ਜਦੋਂ ਇਹ ਜਾ ਰਹੇ ਸੀ ਤਾਂ ਲੜਕਾ ਤੇ ਲੜਕੀ ਉਦੋਂ ਜਿਹੜੀ ਗੱਡੀ ਆ ਚਮਕੌਰ ਸਾਹਿਬ ਨੇੜੇ ਨਹਿਰ 'ਚ ਗਿਰ ਗਈ ਸੀ, ਜਿਹਦੇ 'ਚ ਲੜਕੇ ਦਾ ਜਿਹੜਾ ਬਚਾਅ ਹੋ ਗਿਆ। ਲੜਕੀ ਜਿਹੜੀ ਹੈ ਉਹ ਨਹਿਰ 'ਚੋਂ ਉਹ ਜਿਹੜੀ ਗੱਡੀ 'ਚੋਂ ਉਹਦੀ ਡੈੱਡ ਬੋਡੀ ਅਸੀਂ ਬਰਾਮਦ ਕੀਤੀ ਹੈ। ਸੋ ਫੈਮਿਲੀ ਦੇ ਜਿਹੜੇ ਐਲੀਗੇਸ਼ਨ ਹੈ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ